ਪੰਦਰਾਂ ਲੈਣ ਦਾ ਇਰਾਦਾ ਮੇਰਾ, iPhone ਪੰਦਰਾਂ, ਤੇ ਵਿੱਚ ਕਹਿੰਦੇ ਵੀ ਸਤਾਰਾਂ ਲੈ ਲਓ, ਨਵੀਂ ਟੈਕਨੋਲੋਜੀ, ਨਵੇਂ ਫੀਚਰ। ਬਈ ਮਿੱਤਰ ਪਿਆਰਿਓ, ਅੱਜ ਆਏ ਸੀ ਮੋਗੇ ਸ਼ਹਿਰ ਤੇ ਹਾਲੇ ਰੌਣਕ ਮੇਲਾ ਤਾਂ ਬਹੁਤ ਘੱਟ ਆ ਕਿਉਂਕਿ ਧੁੰਦ ਸੀ। ਮੈਂ ਆਉਣਾ ਪਿਆ ਸੀ ਅੱਜ ਮੈਨੂੰ ਥੋੜਾ ਜਿਹਾ ਵੇਲੇ ਨਾਲ, ਕਿਉਂਕਿ ਮੈਨੂੰ ਥੋੜਾ ਜਿਹਾ ਸੀਗਾ ਕਿਤੇ ਹੋਰ ਕੰਮ, ਤੇ ਹੁਣ ਮੈਂ ਕਿਹਾ ਚਲੋ ਮੋਗੇ ਵੇਚ ਦੀ ਜਾਣਾ, ਗੇੜਾ ਕੱਢ ਹੀ ਚੱਲ ਗਏ। ਤੇ ਆਪਾਂ ਹੁਣ ਜਾਣਾ Apple ਕੇਅਰ ਤੇ, Apple Store ਤੇ, ਉੱਥੋਂ ਆਪਾਂ ਨਾ iPhone ਟਰਾਈ ਕਰਨਾ। ਸੋ ਅਗਰ ਬਾਬੇ ਦੀ ਮਿਹਰ ਹੋਈ ਆਪਾਂ ਜਲਦੀ ਨਵਾਂ ਫੋਨ ਲੈਣਾ, ਤੇ ਕਿਉਂਕਿ ਫੋਨ ਤਾਂ ਇਹ ਵੀ ਵਧੀਆ ਆਪਣੇ ਕੋਲੇ, ਤੇ ਬਾਕੀ ਟਰਾਈ ਕਰਦੇ ਹਾਂ ਕੀ ਪ੍ਰਾਈਸ ਆ, ਕੀ ਹਿਸਾਬ ਕਿਤਾਬ ਆ, ਦੇਖਦੇ ਹਾਂ ਕਿਹੜਾ ਫੋਨ ਲੈਂਦੇ ਆ। ਬਾਕੀ ਹਾਲੇ ਟਰਾਈ ਕਰਦੇ ਹਾਂ। ਇੱਥੇ ਵੀ ਹੈਗੇ ਸਟੋਰ, ਇੱਥੇ ਵੀ ਟਰਾਈ ਕਰ ਲੈਂਦੇ ਪਹਿਲਾਂ। ਮੇਰੇ ਨਾਲ ਧੁੰਦ ਹੋਣ ਕਰਕੇ ਟ੍ਰੈਫਿਕ ਨਹੀਂ ਹੈਗਾ, ਨਹੀਂ ਤਾਂ ਫਿਰ ਦੁਪਹਿਰੇ ਤਾਂ ਲੰਘਿਆ ਨਹੀਂ ਜਾਂਦਾ ਇੱਥੋਂ ਦੀ। ਉਸਤਾਦ ਜੀ ਨੂੰ ਕਿਹਾ ਸੀ ਚੱਲ ਗਏ, ਉਸਤਾਦ ਜੀ ਕਹਿੰਦਾ ਮੈਂ ਨਹੀਂ ਜਾਣਾ ਕਿਉਂਕਿ ਅੱਜ ਬੱਚੇ ਸਕੂਲ ਗਏ ਆ। ਕੱਲ੍ਹ ਤਾਂ ਛੁੱਟੀ ਸੀ ਵੈਸੇ ਕਰ ਲਈ ਉਹਨਾਂ ਨੇ। ਠੰਡ ਕਾਫੀ ਹੈ। ਤੇ ਹੁਣ ਪਹਿਲਾਂ ਆਪਾਂ Apple Store ਚੱਲਦੇ ਆ, ਉੱਥੋਂ ਕਰਦੇ ਆ ਟਰਾਈ ਕਿਹੜੇ ਸੀਰੀਜ਼ ਮਿਲਦੀ ਆ ਆਪਾਂ ਨੂੰ, ਕੀ ਹਿਸਾਬ ਕਿਤਾਬ ਆ, ਆਪਾਂ ਨੂੰ ਇਹਦੇ ਬਾਰੇ ਜਮਾਂ ਨਹੀਂ ਪਤਾ ਤੇ ਕੀ ਰੇਟ ਚੱਲਦਾ ਕੀ ਨਹੀਂ ਚੱਲਦਾ, ਉਹ ਕਰਦੇ ਆ ਟਰਾਈ। ਆ ਫਿਰ ਗੱਡੀ ਪਾਰਕ ਕਰ ਲਈਏ ਕਿਤੇ, ਫਿਰ ਚੱਲਦੇ ਆ Apple Store। ਗੱਡੀ ਕਰਤੀ ਪਾਰਕ, ਚੱਲਦੇ ਆ। ਹਾਂ ਬੱਲੇ ਬੱਲੇ। ਲਓ ਵੀ ਸਬਜ਼ੀ ਮੰਡੀ, ਸਬਜ਼ੀ ਤਾਂ ਲਈਏ। ਮੋਗੇ ਇੰਨਾ ਵੀ ਮੰਡੀ 'ਚ ਕੁਛ ਵੀ ਖਰੀਦ ਲੈ, ਇੱਥੇ ਬਹੁਤ ਤਾਦਾਦ 'ਚ ਆ ਤੇ ਬਾਕੀ ਸਸਤੀ ਮਿਲ ਜਾਂਦੀ ਹੈ। ਲਓ ਵੀ ਮਿੱਤਰੋ, ਕਰ ਜਾਂਦੀਆਂ ਸਭ ਟਰਾਈਆਂ। ਬਾਹਰ ਥੋੜਾ ਜਿਹਾ iPhone ਦਾ ਰੇਟ ਥੋੜਾ ਜਿਹਾ ਘੱਟ ਆ ਤੇ ਬਾਕੀ ਅੰਦਰ ਥੋੜਾ ਜਿਹਾ ਵੱਧ ਹੁੰਦਾ। ਬਾਕੀ ਸਿੰਗਲ ਸੀਰੀਜ਼ ਮਿਲ ਰਹੀ ਸੀ, ਦੇਖਦੇ ਹਾਂ ਹਾਲੇ ਅਸੀਂ ਟਰਾਈ ਕਰਾਂਗੇ, ਫਿਰ ਦੇਖਦੇ ਹਾਂ। ਬਾਕੀ ਹਜੇ ਮਨ ਬਣਾਉਂਦੇ ਆ, ਹਾਲੇ ਅਸਲ ਮਨ ਨਹੀਂ ਬਣਿਆ। ਜਦੋਂ ਮਨ ਬਣ ਗਿਆ ਫਿਰ ਤਾਂ ਆਪਾਂ ਚੱਕ ਦੇਣਾ ਕੰਮ। ਬਾਕੀ ਪੰਦਰਾਂ ਲੈਣ ਦਾ ਇਰਾਦਾ ਮੇਰਾ, iPhone ਪੰਦਰਾਂ, ਤੇ ਵਿੱਚ ਕਹਿੰਦੇ ਵੀ ਸਤਾਰਾਂ ਲੈ ਲਓ, ਨਵੀਂ ਟੈਕਨੋਲੋਜੀ, ਨਵੇਂ ਫੀਚਰ, ਪਰ ਸੋਚਾਂ ਸੋਚ ਕੇ ਸਫਰ ਨਤੀਜਾ ਚਿੰਤਾ ਕੋਈ ਹੱਲ ਨਹੀਂ, ਜਿਹੜੀ ਚੀਜ਼ ਆਉਣੀ ਉਹ ਆ ਹੀ ਜਾਣੀ ਆ। ਤੇ ਬਾਕੀ ਗੇੜੇ ਛੇੜੇ ਕੱਢ ਲਏ ਮੋਗੇ 'ਚ, ਤੇ ਹੁਣ ਥੋੜ੍ਹਾ ਹੋਰ ਕੰਮ ਆ ਤੇ ਉਧਰ ਚੱਲਦੇ ਆ। ਇੱਥੇ ਹੁਣ ਗੱਡੀ ਪਾਰਕ ਲਾਈ ਸੀ, ਹੁਣ ਇੱਥੋਂ ਨਿਕਲਦੇ ਆ ਕੇਰਾਂ, ਤੇ ਟਾਈਮ ਵੀ ਡੇਢ ਵੱਜ ਗਿਆ। ਦਿਨ ਜਿਹਦਾ ਪਤਾ ਹੀ ਨਹੀਂ ਲੱਗਦਾ ਗਾ, ਮੈਂ ਅੱਗੇ ਦਸ ਕੁ ਵਜੇ ਤੁਰਿਆ ਤੇ ਮਿੰਟ 'ਚ ਡੇਢ ਵੱਜ ਗਿਆ। ਤੇ ਇੱਥੇ ਨਿਕਲਦੇ ਕਰਦੇ ਨੂੰ ਮਿੰਟ ਢਾਈ ਵੱਜ ਜਾਣੇ ਆ। ਤੇ ਇੱਕ ਦੋ ਨਿੱਕੇ ਮੋਟੇ ਹੋਰ ਕੰਮ ਆ ਉਹ ਕਰਦੇ ਆ। ਤੇ iPhone ਲਵਾਂਗੇ ਥੋੜ੍ਹੇ ਦਿਨਾਂ ਤੱਕ, ਹਾਲੇ ਸਲਾਹ ਕਰਦੇ ਆ ਫੇਰ। ਤੇ ਊਂ ਤਾਂ ਚਲੋ ਆਪਣੇ ਕੋਲੇ ਹੈਗਾ iPhone, ਬਾਕੀ ਆਪਣੇ ਕੋਲੇ ਕੈਮਰਾ ਵੀ ਹੈਗਾ। ਤੇ ਚਲੋ ਉਹ ਉੱਪਰ ਦੀਆਂ ਗੱਲਾਂ ਫੇਰ ਕਿਤੇ ਕਰਾਂਗੇ, ਹੁਣ ਆਪਾਂ ਚੱਲੀਏ। ਲਓ ਵੀ ਮਿੱਤਰੋ, ਸਿੰਘਾਂ ਨੇ ਪਾਤੇ ਚਾਲੇ, ਹੁਣ ਇੱਥੋਂ ਚੱਲਦੇ ਆ ਆਪਾਂ, ਕਿਉਂਕਿ ਇੱਧਰ ਸੜਕਾਂ ਵੀ ਖਰਾਬ ਹੀ ਆ। ਤੇ ਹੁਣ ਆਪਾਂ ਇੱਥੋਂ ਮੁੱਦਕੀ ਨੂੰ ਚੱਲਦੇ ਆ। ਮੈਂ ਆਇਆ ਵੀ ਮੁੱਦਕੀ ਵੇਚਦੀ ਆ, ਮੇਨ ਰੋਡ ਹੀ, ਹਾਈਵੇ ਤੇ ਵਧੀਆ। ਤੇ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਤਕਰੀਬਨ। ਆ ਜਿਹੜਾ ਡਰੋਲੀ ਭਾਈ ਵੇਚਦੀ ਜਾਈਦਾ ਨਾ ਨੱਥੂ ਵਾਲੇ, ਸਾਰੀ ਟੁੱਟੀ ਸੜਕ ਆ। ਮੁੱਦਕੀ ਵੇਚਦੀ ਚੱਲਦੇ ਆ। ਜੇ ਗੱਲਬਾਤ ਹੋਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਹੀਂ ਤਾਂ ਫਿਰ ਚੱਲਦੇ ਆ ਘਰਾਂ ਨੂੰ, ਘਰੇ ਜਾ ਕੇ ਸ਼ੁਰੂ ਕਰਦੇ ਆ ਵਲੌਗ। ਆ ਗਏ ਆ ਤੇ ਇੱਕ ਚੀਜ਼ ਲਈ ਆ ਅਰੂ ਤੋਂ, ਲੋਕ ਦਾ ਰਾਇਲ ਬਾਈਟਸ। ਇਹ ਵੀ ਸਿੰਘਾਂ ਤੋਂ ਖਾਧਾ ਹੈ ਬਰਗਰ, ਪਹਿਲੀ ਵਾਰੀ ਆਪਾਂ ਟਰਾਈ ਕੀਤਾ। ਬਰਗਰ ਕਾਫੀ ਘੈਂਟ ਸੀਗਾ, ਟੇਸਟੀ ਸੀ। ਲਓ ਵੀ ਮੁੱਦਕੀ ਦੇ ਵੀ ਕੰਮ ਕਾਰ ਹੋ ਗਏ ਆ, ਹੁਣ ਚੱਲ ਗਏ ਆਪਾਂ ਪਿੰਡਾਂ ਨੂੰ। ਹੁਣ ਤਾਂ ਤਿੰਨ ਵੱਜ ਚੁੱਕੇ ਆ, ਹੁਣ ਜਾਣ ਚ ਫਾਇਦਾ। ਦੋਵਾਂ ਤਿੰਨਾਂ ਤਿੰਨਾਂ ਚਾਰਾਂ ਘੰਟਿਆਂ ਚ ਦੋ ਪਿੰਡ ਅੱਜ ਕੰਮ ਨਿਭਾ ਤੇ, ਦੋ ਪਿੰਡਾਂ 'ਚ ਕੰਮ ਨਿਪਟਾ ਤੇ, ਦੋ ਸ਼ਹਿਰਾਂ 'ਚ ਕੰਮ ਨਿਪਟਾ ਤੇ, ਫੇਰ ਵੀ ਖਿੱਚ ਕੇ ਚੱਲਿਆ। ਜੇ ਬੰਦਾ ਇਕੱਲਾ ਹੋਵੇ ਤੇ ਬੰਦਾ ਛੇਤੀ ਕੰਮ ਖਿੱਚ ਲੈਂਦਾ। ਹੁਣ ਚੱਲਦੇ ਆ। ਲਓ ਜੀ, ਆਉਣ ਸਾਰੀ ਉਸਤਾਦ ਜੀ ਨੇ ਗੁੜ ਵਾਲੇ ਚੌਲ ਦੇ ਤੇ, ਨਾਲ ਚਾਹ ਆ ਗਈ ਆ, ਨਾਲੇ ਆਪਾਂ ਇਹਨਾਂ ਨੂੰ ਚਾਰਜ ਲਾਤਾ।
ਚੌਲ ਬਹੁਤ ਸਵਾਦ ਲੱਗਦੇ ਗੁੜ ਵਾਲੇ,
ਹੂੰ ਹੂੰ
ਮਜ਼ਾ ਆ ਜਾਂਦਾ ਚਾਹ ਨਾਲ।
ਹੂੰ ਹੂੰ ਬੱਚੇ ਵੀ ਆਉਣ ਵਾਲੇ ਬਈ, ਖਾਈਏ ਦੋ ਦੋ।
ਮੈਂ ਛੱਡ ਕੇ ਕਿਉਂ ਠੀਕ ਆ।
ਲੈ ਵੀ ਉਸਤਾਦ, ਹੁਣ ਮੈਂ ਚੱਲਿਆ ਖੇਤ। ਓਕੇ, ਘੈਂਟ ਲੱਗਦਾ।
ਬਹੁਤ ਵਧੀਆ ਲੱਗਦੇ। ਹਾਂ।
ਚੱਲ ਠੰਡ ਬਹੁਤ ਆ ਬਈ, ਅੱਜ ਧੁੱਪ ਨਹੀਂ ਨਿਕਲੀ। ਤੇ ਆਪਾਂ ਚੱਲਦੇ ਹਾਂ ਹੁਣ ਸਾਈਕਲ ਤੇ। ਹਵਾ ਘੱਟ ਲੱਗੂ, ਨਾਲੇ ਸਰੀਰ 'ਚ ਖੁੱਲ ਜੂਗਾ, ਨਾਲ ਨਜ਼ਾਰੇ ਨਾਲ ਗਾਣੇ ਸੁਣਦੇ ਆ। ਮੇਰੇ ਕੋਲ ਵੈਸੇ ਏਅਰਪੋਰਟ ਸੀਗੇ, ਉਹ ਥੋੜ੍ਹੀ ਉਹਨਾਂ ਦੀ ਕੁਆਲਿਟੀ ਲੋ ਹੋ ਗਈ। ਮੈਂ ਕਿਹਾ ਚੱਲ ਇਹਦੇ ਨਾਲ ਵਧੀਆ ਚੀਜ਼ ਆ। ਬਾਕੀ ਨਜ਼ਾਰੇ ਲਓ।
ਮਾਰ ਗਏ, ਕਈ ਦਿਨ ਹੋ ਗਏ ਆ। ਗੁੱਲੀ ਡੰਡਾ ਵੇਖੀਏ ਮਰਿਆ ਕਿ ਨਹੀਂ। ਆ ਪਾਲਕ ਜੀ ਤਾਂ ਵੈਸੇ ਕੰਟਰੋਲ 'ਚ ਲੱਗਦੀ ਆ ਤੇ ਗੁੱਲੀ ਡੰਡਾ ਇੱਧਰ ਘੱਟ ਆ, ਉਹ ਰਾਹ ਨਾਲ ਆ, ਉਧਰ ਚੱਲਦੇ ਆ। ਉਹ ਕਣਕ ਤਾਂ ਸਾਰੀ ਕਾਲੀ ਸ਼ਾਹੀ ਆ। ਹਾਲੇ ਕਣਕ ਨੂੰ ਦੂਜਾ ਪਾਣੀ ਨਹੀਂ ਲਾਉਣਾ ਕਿਉਂਕਿ ਹਾਲੇ ਥੋੜੀ ਖਾਦ ਵੀ ਪਾਉਣੀ ਆ। ਅੱਜ ਰੱਬ ਨੇ ਮਾਸਾ ਵੀ ਧੁੱਪ ਨਹੀਂ ਕੱਢੀ। ਹੁਣ ਤਾਂ ਉਦੋਂ ਵੀ ਠੰਡ ਵੱਧ ਗਈ, ਸਾਢੇ ਚਾਰ ਹੋ ਗਏ, ਹੁਣ ਹੋਰ ਵੀ ਠੰਡ ਵੱਧ ਗਈ ਆ। ਸਾਈਕਲ ਤੇ ਸਰੀਰ ਗਰਮ ਹੋ ਗਿਆ। ਮੈਂ ਦੋ ਦੂਜਾ ਦੋ ਤਿੰਨ ਦਿਨ ਹੋ ਗਏ ਖੇਤ ਨਹੀਂ ਆਇਆ। ਮੈਂ ਕਿਹਾ ਦੇਖੀਏ, ਅੱਜ ਮੈਨੂੰ ਲੱਗਦਾ ਹਫ਼ਤਾ ਕੁ ਹੋ ਗਿਆ ਹੋਣਾ ਸਪਰੇਅ ਕੀਤੀ ਨੂੰ। ਗੁੱਲੀ ਡੰਡੇ ਦਾ ਰਿਜ਼ਲਟ ਤੁਹਾਨੂੰ ਦੱਸਦੇ ਆ ਆਇਆ ਕਿ ਨਹੀਂ ਆਇਆ। ਕਿ ਵੈਸੇ ਰਿਜ਼ਲਟ ਥੋੜਾ ਘੱਟ ਹੀ ਆ ਰਿਹਾ। ਬਾਕੀ ਉਧਰਲੀ ਸਾਈਡ ਦੇਖਦੇ ਆ ਰਾਹ ਵਾਲਾ, ਇੱਧਰ ਤਾਂ ਗੁੱਲੀ ਡੰਡਾ ਹੀ ਘੱਟ ਆ, ਵੈਸੇ ਹੈ ਨਹੀਂ ਸੀਗਾ। ਕਰਦੇ ਆ ਟਰਾਈ। ਗੁੱਲੀ ਡੰਡਾ ਵੇ ਜਿਵੇਂ ਖੜਾ, ਉਹ ਧੌਣ ਜੀ ਤਾਂ ਸਿੱਟੀ ਆ, ਬਟ ਹਾਲੇ ਉਹਨਾਂ ਸੜਿਆ ਜਿਹਾ ਨਹੀਂ, ਉਹ ਤਾਂ ਪੀਲਾ ਜਿਹਾ ਹੋਣ ਲੱਗ ਪਿਆ। ਤਾਂ ਹੈਗੇ ਆ ਵਿੱਚ ਵਿੱਚ ਬੂਟੇ ਜਿਵੇਂ ਨਾ, ਹਮ, ਜਿਵੇਂ ਆਹ ਹੋ ਗਿਆ ਇੱਕ ਬੂਟਾ, ਧੌਣ ਜੀ ਤਾਂ ਸਿੱਟੀ ਆ, ਬਟ ਆਵੇ ਬਾਕੀ ਹਾਲੇ ਸੜਿਆ ਨਹੀਂ ਉਹਨਾਂ, ਵੈਸੇ ਕੰਟਰੋਲ ਜਿਹਾ ਤਾਂ ਲੱਗਦਾ ਸਿੱਟਿਆ ਜਿਹਾ। ਬਾਕੀ ਮੈਨੂੰ ਲੱਗਦਾ ਦਸ ਕੁ ਦਿਨ ਲੱਗ ਹੀ ਜਾਂਦੇ ਹਨਾ। ਆਹ ਪਾਲਕ ਜੀ ਤੇ ਉਹ ਪ੍ਰਭਾਵ ਜਿਹੜੀ ਵੱਟਾਂ ਤੇ ਆ ਸ਼ੁਰੂ ਜਿਹਾ ਤਾਂ ਹੋ ਗਿਆ ਇਹਦਾ, ਸਾਈਡ ਸਾਈਡ ਜੀ ਤੇ ਰਾਹ ਦੇ ਨਾਲ। ਬਾਕੀ ਹੂੰ ਆ ਵੀ ਪੀਲਾ ਜਿਹਾ ਹੁੰਦਾ ਜਾਂਦਾ। ਠੀਕ ਆ, ਅੱਜ ਅੱਠ ਨੌਵਾਂ ਦਿਨ ਪੂਰੀ ਸ਼ਾਨਦਾਰ ਆ, ਓਕੇ ਆ। ਮਾਰਦੀ ਛੱਲਾਂ ਹਾਂ ਬੱਲੇ।